ਟੁੱਟੇ ਹੋਏ ਝਾੜੂ ਦਾ ਕੀ ਕਰਨਾ ਚਾਹੀਦਾ ਹੈ, ਇਸ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਕਿਹੜਾ ਝਾੜੂ ਸ਼ੁਭ ਹੁੰਦਾ ਹੈ ਅਤੇ ਕਿਹੜਾ ਅਸ਼ੁਭ ਹੁੰਦਾ ਹੈ। ਪਲਾਸਟਿਕ ਦਾ ਝਾੜੂ, ਫੁੱਲਾਂ ਦਾ ਝਾੜੂ, ਤੀਲਾਂ ਦਾ ਝਾੜੂ, ਕਿਸ ਤਰ੍ਹਾਂ ਦਾ ਝਾੜੂ ਹੋਣਾ ਚਾਹੀਦਾ ਹੈ ਅਤੇ ਕਿਸ ਨੇ ਝਾੜੂ ਲਗਾਉਣਾ ਹੁੰਦਾ ਹੈ, ਇਹ ਸਭ ਜਾਣਨ ਤੋਂ ਪਹਿਲਾਂ ਚੈਨਲ ਤੇ ਜੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ। ਹੁਣ ਆਪਾਂ ਜਾਣਕਾਰੀ ਸਟਾਰਟ ਕਰਦੇ ਹਾਂ। ਝਾੜੂ ਨੂੰ ਦੇਵੀ ਲਕਸ਼ਮੀ ਦਾ ਰੂਪ ਵੀ ਮੰਨਿਆ ਜਾਂਦਾ ਹੈ। ਇਸ ਲਈ ਇਹ ਤੁਹਾਨੂੰ ਕਰੋੜਪਤੀ ਵੀ ਬਣਾ ਸਕਦਾ ਹੈ ਅਤੇ ਕੰਗਾਲ ਵੀ ਬਣਾ ਸਕਦਾ ਹੈ। ਜੇਕਰ ਤੁਹਾਡੇ ਘਰ ਵਿੱਚ ਸਫਲਤਾ ਬਿਲਕੁਲ ਵੀ ਨਹੀਂ ਹੈ ਤਾਂ ਕੁਝ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਪਵੇਗਾ, ਜੋ ਕਿ ਝਾੜੂ ਦੇ ਨਾਲ ਜੁੜੀਆਂ ਹਨ। ਝਾੜੂ ਹਮੇਸ਼ਾ ਸਵੇਰੇ ਸਵੇਰੇ ਹੀ ਲਗਾਉਣਾ ਚਾਹੀਦਾ ਹੈ ਅਤੇ ਇਕੱਠਾ ਕੀਤਾ ਹੋਇਆ ਕੂੜਾ ਬਾਹਰ ਸੁੱਟ ਦੇਣਾ ਚਾਹੀਦਾ ਹੈ। ਹਮੇਸ਼ਾ ਸ਼ਨੀਵਾਰ ਨੂੰ ਹੀ ਨਵਾਂ ਝਾੜੂ ਖਰੀਦਣਾ ਚਾਹੀਦਾ ਹੈ ਅਤੇ ਸ਼ਨੀਵਾਰ ਨੂੰ ਹੀ ਝਾੜੂ ਦੀ ਵਰਤੋਂ ਕਰ ਲੈਣੀ ਚਾਹੀਦੀ ਹੈ, ਜੋ ਕਿ ਨਵਾਂ ਖਰੀਦਿਆ ਹੈ। ਸੋਮਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਨੂੰ ਬਿਲਕੁਲ ਵੀ ਭੁੱਲ ਕੇ ਕਦੇ ਵੀ ਝਾੜੂ ਨਹੀਂ ਖਰੀਦਣਾ ਚਾਹੀਦਾ। ਐਤਵਾਰ ਅਤੇ ਮੰਗਲਵਾਰ ਨੂੰ ਵੀ ਤੁਸੀਂ ਝਾੜੂ ਖਰੀਦ ਸਕਦੇ ਹੋ, ਪਰੰਤੂ ਸ਼ਨੀਵਾਰ ਸਭ ਤੋਂ ਵਧੀਆ ਦਿਨ ਹੈ। ਪੂਜਾ ਵਾਲੇ ਕਮਰੇ ਵਿੱਚ ਕਦੇ ਵੀ ਝਾੜੂ ਨਹੀਂ ਰੱਖਣਾ ਚਾਹੀਦਾ। ਘਰ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ, ਪਰੰਤੂ ਕਦੇ ਵੀ ਰਾਤ ਨੂੰ ਝਾੜੂ ਨਹੀਂ ਲਗਾਉਣਾ ਚਾਹੀਦਾ। ਇਸ ਨਾਲ ਗਰੀਬੀ ਅਤੇ ਦਰਿੱਦਰਤਾ ਆਉਂਦੀ ਹੈ। ਜੇ ਕਦੇ ਮਜਬੂਰੀ ਵਿੱਚ ਰਾਤ ਨੂੰ ਝਾੜੂ ਲਗਾਉਣਾ ਵੀ ਪੈ ਜਾਵੇ ਤਾਂ ਕੂੜਾ ਘਰ ਤੋਂ ਬਾਹਰ ਰਾਤ ਨੂੰ ਨਹੀਂ ਸੁੱਟਣਾ ਚਾਹੀਦਾ ਅਤੇ ਝਾੜੂ ਨੂੰ ਕਦੇ ਵੀ ਪੈਰ ਨਹੀਂ ਲਗਾਉਣੇ ਚਾਹੀਦੇ। ਝਾੜੂ ਨੂੰ ਹਮੇਸ਼ਾ ਕਿਸੇ ਜਗ੍ਹਾ 'ਤੇ ਲੁਕਾ ਕੇ ਰੱਖਣਾ ਚਾਹੀਦਾ ਹੈ, ਜੋ ਕਿ ਹਰ ਕਿਸੇ ਆਏ ਗਏ ਦੀ ਨਜ਼ਰ ਨਾ ਪਵੇ। ਝਾੜੂ ਨੂੰ ਕਦੇ ਵੀ ਬੈੱਡ ਦੇ ਥੱਲੇ ਨਹੀਂ ਰੱਖਣਾ ਚਾਹੀਦਾ। ਇਸ ਨਾਲ ਘਰ ਵਿੱਚ ਅਨਾਜ ਦੀ ਕਮੀ ਆਉਂਦੀ ਹੈ। ਝਾੜੂ ਨੂੰ ਬਿਸਤਰੇ ਦੇ ਹੇਠਾਂ ਵੀ ਨਹੀਂ ਰੱਖਣਾ ਚਾਹੀਦਾ। ਇਸ ਨਾਲ ਬਿਮਾਰੀਆਂ ਆਉਂਦੀਆਂ ਹਨ। ਜੇਕਰ ਤੁਹਾਡੇ ਘਰ ਦਾ ਕੋਈ ਮੈਂਬਰ ਕਿਸੇ ਖਾਸ ਕੰਮ ਲਈ ਬਾਹਰ ਜਾ ਰਿਹਾ ਹੈ ਤਾਂ ਉਸ ਦੇ ਜਾਣ ਤੋਂ ਤੁਰੰਤ ਬਾਅਦ ਝਾੜੂ ਨਾ ਲਗਾਓ। ਘੱਟ ਤੋਂ ਘੱਟ ਅੱਧਾ ਘੰਟਾ ਰੁਕ ਜਾਣਾ ਚਾਹੀਦਾ ਹੈ। ਝਾੜੂ ਨੂੰ ਕਦੇ ਵੀ ਖੜ੍ਹਾ ਕਰਕੇ ਨਹੀਂ ਰੱਖਣਾ ਚਾਹੀਦਾ। ਇਹ ਬਹੁਤ ਬੁਰਾ ਸ਼ਗਨ ਹੁੰਦਾ ਹੈ। ਸੂਰਜ ਡੁੱਬਣ ਤੋਂ ਬਾਅਦ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ। ਰਾਤ ਨੂੰ ਘਰ ਦੇ ਦਰਵਾਜ਼ੇ ਦੇ ਬਾਹਰ ਝਾੜੂ ਰੱਖਣ ਨਾਲ ਵੀ ਨਕਾਰਾਤਮਕ ਊਰਜਾ ਖਤਮ ਹੁੰਦੀ ਹੈ। ਜੇਕਰ ਝਾੜੂ ਟੁੱਟ ਜਾਵੇ ਤਾਂ ਨਵਾਂ ਝਾੜੂ ਖਰੀਦ ਲੈਣਾ ਚਾਹੀਦਾ ਹੈ। ਟੁੱਟੇ ਹੋਏ ਝਾੜੂ ਨਾਲ ਕਦੇ ਵੀ ਸਫਾਈ ਨਹੀਂ ਕਰਨੀ ਚਾਹੀਦੀ। ਇਸ ਨਾਲ ਨਕਾਰਾਤਮਕ ਊਰਜਾ ਫੈਲਦੀ ਹੈ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਚੈਨਲ ਦੇ ਨਾਲ ਜੁੜੇ ਰਹੋ। Thank you.